ਦੋਸਤੋ, ਸਿਆਣੇ ਕਹਿੰਦੇ ਆ ਜਦੋਂ ਮੌਤ ਨੂੰ ਮਾਸੀ ਕਹਿਣਾ ਤੇ ਫਿਰ ਆਹ ਕੁਝ ਤਾਂ ਪੈਣਾ ਹੀ ਸਹਿਣਾ। ਆਹ ਤੁਹਾਡੇ ਸਾਹਮਣੇ ਮਿੰਟਾਂ ਸਕਿੰਟਾਂ ਦੇ ਵਿੱਚ ਦੇਖੋ ਕੀ ਕੁਛ ਹੋਇਆ। ਤੇ ਆਹ ਲੋਕ ਵੀ ਜਿਹੜੇ ਨਜ਼ਾਰਾ ਵੇਖਦੇ ਆ ਨਾ, ਇਹ ਵੀ ਹੱਸਦੇ ਆ। ਹੱਸਦੇ ਪਤਾ ਕਿਹਦੇ 'ਤੇ ਆ? ਇਹ ਸਾਡੀ ਬੇਹੂਦਗੀ 'ਤੇ, ਸਾਡੇ ਹੋਸ਼ੇਪਨ 'ਤੇ, ਸਾਡੇ ਫੁਕਰੇਪਨ 'ਤੇ, ਕਿ ਯਾਰ ਅਸੀਂ ਪੰਜਾਬੀ ਲੋਕ ਆ ਜਿਹੜੇ ਕਿੰਨੇ ਫੁਕਰੇ ਹੋ ਗਏ ਆ। ਅਸੀਂ ਆਪਦੇ ਕਰਤੱਵ ਭੁੱਲ ਗਏ, ਅਸੀਂ ਜ਼ਿੰਮੇਵਾਰੀਆਂ ਭੁੱਲ ਗਏ ਹਾਂ। ਅਸੀਂ ਭੁੱਲ ਗਏ ਹਾਂ ਕਿ ਸਾਡੇ ਮਾਂ ਬਾਪ ਪ੍ਰਤੀ ਕੀ ਫਰਜ਼ ਆ, ਸਾਡੇ ਭੈਣ ਭਾਈਆਂ, ਸਾਡੇ ਹੋਰ ਰਿਸ਼ਤੇਦਾਰਾਂ ਪ੍ਰਤੀ। ਕੋਈ ਨਾ ਕੋਈ ਸਾਨੂੰ ਇਹਦੇ ਨਾਲ ਜੁੜਿਆ ਵਿਆ, ਕੋਈ ਨਾ ਕੋਈ ਸਾਨੂੰ ਉਡੀਕਦਾ, ਅਸੀਂ ਵੀ ਕਿਤੇ ਪਰਿਵਾਰਾਂ ਵਾਲੇ ਬਣਨਾ। ਇਹ ਸਾਰੀਆਂ ਗੱਲਾਂ ਅਸੀਂ ਭੁੱਲ ਗਏ ਹਾਂ। ਅਸੀਂ ਤਾਂ ਸਿਰਫ ਇੱਕ ਰੇਸ ਦੀ ਕਿੱਲੀ ਹੈ ਜਿਹੜੀ ਉਹਦੀ ਦੱਬਣ 'ਤੇ ਜ਼ੋਰ ਦਿੱਤਾ ਪਿਆ। ਅਤੇ ਫਿਰ ਜਦੋਂ ਇਹ ਕੁਛ ਕਰਾਂਗੇ ਤਾਂ ਫਿਰ ਆਪੇ ਹੋਰ ਕੀ ਹੋਊਗਾ, ਮਰਾਂਗੇ। ਫਿਰ ਅਸੀਂ ਕਹਿੰਦੇ ਹਾਂ ਜੀ ਸਾਡੇ ਨੌਜਵਾਨ ਮੁੰਡੇ ਚਲੇ ਗਏ, ਸਾਡੀਆਂ ਜ਼ਮੀਨਾਂ ਵਿਕ ਗਈਆਂ, ਸਾਡਾ ਨੁਕਸਾਨ ਹੋ ਗਿਆ, ਸਾਡੇ ਪੱਲੇ ਕੁਛ ਨਹੀਂ ਰਿਹਾ, ਠੀਕ ਹੈ ਨਾ, ਅਸੀਂ ਫਾਹੇ ਲੈਣ ਲੱਗ ਜਾਂਦੇ ਹਾਂ। ਕਿਰਪਾ ਕਰਕੇ ਆਸੇ ਪਾਸੇ ਜਿਹੜੇ ਤਮਾਸ਼ਾ ਵੇਖਣ ਵਾਲੇ ਆ, ਉਹਨਾਂ ਨੂੰ ਵੀ ਸਾਡੀ ਬੇਨਤੀ ਆ ਕਿ ਜਦੋਂ ਕੋਈ ਅਜਿਹਾ ਕਰਤੱਵ ਕਰਦਾ ਹੁੰਦਾ ਜਾਂ ਕੋਈ ਅਜਿਹਾ ਜਿਹੜਾ ਹੈਗਾ ਸ਼ਕਤੀਮਾਨ ਬਣ ਕੇ ਦਿਖਾਉਂਦਾ, ਤਾਂ ਉਹਨੂੰ ਰੋਕ ਦਿਆ ਕਰੋ। ਮਿੰਨਤ ਵਾਲੀ ਗੱਲ ਆ ਯਾਰ, ਕਿਉਂਕਿ ਇਹ ਵੀ ਲੋਕ ਸਾਡੇ ਹੀ ਆ ਨਾ। ਠੀਕ ਹੈ, ਠੀਕ ਹੈ ਕਿ ਉਮਰ ਦਾ ਇੱਕ ਤਕਾਜ਼ਾ ਹੁੰਦਾ, ਇਸ ਕਰਕੇ ਜ਼ਿੰਮੇਵਾਰੀ ਬਣਦੀ ਹੈ ਹੱਸਣ ਦੀ ਬਜਾਏ ਇਹਨਾਂ ਛੋਟਿਆਂ ਬੱਚਿਆਂ ਨੂੰ, ਭੈਣ ਭਰਾਵਾਂ ਨੂੰ ਆਪਦਾ ਸਮਝਦੇ ਹੋਏ ਰੋਕੋ। ਮਸ਼ੀਨਰੀ ਦਾ ਕੋਈ ਪਤਾ ਨਹੀਂ ਅਤੇ ਜ਼ਿੰਦਗੀ ਦੀ ਖੇਡ ਇੱਕ ਪਲ ਦੀ ਖੇਡ ਆ, ਠੀਕ ਆ। ਇੱਕ ਮਿੰਟ ਸਕਿੰਟ ਦੇ ਵਿੱਚ ਜ਼ਿੰਦਗੀ ਇੱਧਰ ਤੋਂ ਉੱਧਰ ਹੋ ਜਾਂਦੀ ਹੈ। ਆਪਾਂ ਬਹੁਤ ਕੁਛ ਪਹਿਲਾਂ ਵੇਖਿਆ, ਭਾਵੇਂ ਕਿ ਸਰਕਾਰਾਂ ਨੇ ਜੇ ਸਟੰਟਾਂ 'ਤੇ ਬੈਨ ਲਾਏ ਆ, ਪਰੰਤੂ ਹਜੇ ਵੀ ਬਹੁਤ ਲੋੜ ਆ ਆਪਦੇ ਆਪ ਸੁਹਿਰਦ ਹੋ ਕੇ, ਆਪਦੀ ਜ਼ਿੰਮੇਵਾਰੀ ਸਮਝ ਕੇ ਆਪਾਂ ਇਹਨਾਂ ਤੋਂ ਹਟੀਏ। ਇਹੋ ਜਿਹੀਆਂ ਗੱਲਾਂ ਦੇ ਵਿੱਚ ਕੀ ਪਿਆ ਹੱਸਣ ਹਸਾਉਣ ਵਾਲਿਆਂ ਨੂੰ, ਪਾਸੇ ਖੜ੍ਹਿਆਂ ਨੂੰ, ਮਿੱਤਰਾਂ ਨੂੰ, ਠੀਕ ਹੈ ਨਾ, ਜਿਹੜੇ ਡੁੱਬਦਿਆਂ ਨੂੰ ਵੇਖ ਨਜ਼ਾਰਾ ਵੇਖਦੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਆਹ ਸਾਡੀ ਵੀਡੀਓ ਵੱਧ ਤੋਂ ਵੱਧ ਅਜਿਹੇ ਲੋਕਾਂ ਤੱਕ ਜ਼ਰੂਰ ਪਹੁੰਚਾਓ ਯਾਰ। ਸਾਡੀ ਜ਼ਿੰਮੇਵਾਰੀ ਬਣਦੀ ਹੈ, ਵੇਖ ਕੇ ਸਾਡੇ ਦਿਲ ਦੇ ਵਿੱਚ ਦਰਦ ਉੱਠਦਾ ਇੱਕ ਪੰਜਾਬ ਪ੍ਰਤੀ, ਸਾਡੀ ਪੰਜਾਬੀਅਤ ਪ੍ਰਤੀ, ਵੀ ਯਾਰ ਹੋ ਸਕਦਾ ਕੋਈ ਇਹ ਸਾਡੇ ਚਾਰ ਸ਼ਬਦ ਸੁਣ ਕੇ ਅਜਿਹਾ ਕੰਮ ਕਰਨੋਂ ਹਟ ਜੇ। ਜਾਂ ਫਿਰ ਤੁਸੀਂ ਵੇਖ ਲਓ, ਠੀਕ ਆ, ਫਿਰ ਅਸੀਂ ਰੱਬ ਨੂੰ ਮਾੜਾ ਕਹਿੰਦੇ ਹਾਂ, ਮਾੜਾ ਕਹਿਣ ਦੀ ਮੈਂ ਕਹਿੰਦਾ ਫਿਰ ਲੋੜ ਨਹੀਂ, ਜਦੋਂ ਬਾਜਾਂ ਅਸੀਂ ਆਪ ਮਾਰਦੇ ਹਾਂ ਵੀ ਆ ਬੈਲ ਮੁਝੇ ਮਾਰ, ਠੀਕ ਹੈ। ਇਹ ਕਿਵੇਂ ਚੱਲਦੇ ਟਰੈਕਟਰ ਤੋਂ ਛਾਲ ਮਾਰੀ ਉਤਰਿਆ ਅਤੇ ਚੱਲਦੇ 'ਤੇ ਚੜੂਗਾ। ਆਹ ਜੇ ਦੋ ਤਿੰਨ ਮਹੀਨੇ ਪਹਿਲਾਂ ਤੁਸੀਂ ਵੀ ਦੇਖਿਆ ਹੋਣਾ ਕਿ ਇੱਕ ਮੇਲੇ ਦੇ ਵਿੱਚ ਜਿਹੜਾ ਸਾਹ ਸਵਾਰ ਸੀ ਟਰੈਕਟਰਾਂ ਦੇ ਸਟੰਟਾਂ ਦਾ, ਉਹਦੇ ਨਾਲ ਵੀ ਕੀ ਹਾਲ ਹੋਇਆ ਸੀ, ਠੀਕ ਹੈ ਨਾ। ਆਓ ਰਲ ਮਿਲ ਕੇ ਅਜਿਹੀਆਂ ਚੀਜ਼ਾਂ ਤੋਂ ਗੁਰੇਜ਼ ਕਰੀਏ ਅਤੇ ਸਾਰਿਆਂ ਨੂੰ ਸਮਝਾਈਏ, ਕਿਉਂ ਸਾਰੇ ਹੀ ਆਪਦੇ ਆ, ਪੰਜਾਬ ਹੀ ਆਪਦਾ। ਜੇ ਪੰਜਾਬ ਆਪਦਾ ਤਾਂ ਸਾਰੇ ਹੀ ਆਪਦੇ ਆ, ਨਾ ਕੋਈ ਵੈਰੀ ਨਾ ਬੇਗਾਨਾ। ਉਮੀਦ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਹੋਰਾਂ ਲੋਕਾਂ ਤੱਕ ਪਹੁੰਚਾਓਗੇ। ਬਹੁਤ ਬਹੁਤ ਧੰਨਵਾਦ।